ਸਰ, ਪਿੱਛੋਂ ਨਾ ਪਾਣੀ ਡੈਮ ਤੋਂ ਜ਼ਿਆਦਾ ਆਇਆ ਸੀ, ਦਰਿਆ ਦੇ ਜਿਹੜੇ ਗੇਟ ਹੈ ਨਾ, ਉਹ ਟੁੱਟ ਗਏ ਸੀ। ਉਹਦੇ ਕਾਰਨ ਪਾਣੀ ਸਾਰਾ ਹੀ ਇੱਧਰ ਨੂੰ ਆ ਗਿਆ। ਇੱਧਰ ਬੰਨ੍ਹ ਬੰਨ੍ਹਿਆ ਪਿਆ ਸੀ, ਨਵੀਂ ਨਹਿਰ ਬਣਨ ਡਈ ਸੀ, ਉਹ ਸਭ ਕੁਝ ਤੋੜ ਕੇ ਪਾਣੀ ਇੰਨਾ ਕੁ ਆ ਗਿਆ ਨਾ ਕਿ ਸਾਰੇ ਹੀ ਮਤਲਬ ਗੇਟ ਗੂਟ ਤੋੜ ਦਿੱਤੇ। ਜਿਹੜੇ ਇੱਥੇ ਵਿਚਾਰੇ ਡਿਪਟੀ ਵਾਲੇ ਕੰਮ ਨੌਕਰੀ ਕਰਦੇ ਸੀ ਇਸ ਮਹਿਕਮੇ ਦੇ ਵਿੱਚ, ਉਹਨਾਂ ਨੂੰ ਕਾਫੀ ਦਿੱਕਤ ਰਹੀ ਔਰ ਉਹਨਾਂ ਨੇ ਕੋਸ਼ਿਸ਼ ਕਾਫੀ ਕੀਤੀ ਗੇਟ ਖੋਲ੍ਹਣ ਦੀ, ਲੇਕਿਨ ਪਾਣੀ ਇੰਨਾ ਹੀ ਉਹਨਾਂ ਨੂੰ ਖੋਲ੍ਹਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ ਔਰ ਪੁਲ ਦੇ ਬਚਣ ਦੇ ਚਾਂਸ ਬਹੁਤ ਘੱਟ ਸੀਗਾ। ਇਹ ਜੋ ਪਾਰਕ ਬਣੀ ਸੀ, ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਕੁਝ ਪਾਣੀ ਨਾਲ ਵਹਿ ਗਿਆ ਔਰ ਲਾਗੇ ਦੇ ਪਿੰਡਾਂ ਨੂੰ ਇੰਨੀ ਮੁਸ਼ਕਲ ਪਈ, ਉਹ ਫਿਰ ਨਹਿਰ ਤੋੜਨ ਪਈ। ਉਸ ਪੁਲ ਤੋਂ ਗਾਂਹ ਮਸ਼ੀਨਾਂ ਲੈ ਕੇ ਪਿੰਡ ਦੇ ਸਰਪੰਚਾਂ ਸਾਰੇ ਰਲ ਕੇ ਨਹਿਰ ਤੋੜੀ, ਉਹ ਤਾਂ ਕਿ ਸਾਰੀ ਪਬਲਿਕ ਬਚ ਗਈ। ਇਹ ਤੁਸੀਂ ਦੇਖ ਸਕਦੇ ਹੋ, ਹੋਟਲਾਂ ਦੇ ਪਿੱਛੇ, ਮਾਰਕੀਟ ਦੇ ਪਿੱਛੇ ਪੂਰੀ ਹੀ ਪਾਣੀ ਭਰਿਆ ਪਿਆ ਸੀਗਾ। ਉੱਤੇ ਇਹਨਾਂ ਨੇ ਵਿਚਾਰਿਆਂ ਨੇ ਬਹੁਤ ਹੀ ਮੁਸ਼ਕਲ ਨਾਲ ਗੇਟ ਗੂਟ ਖੋਲ੍ਹ ਕੇ ਤੇ ਇਹਨਾਂ ਦਾ ਥੋੜਾ ਬਚਾਅ ਕੀਤਾ, ਲੇਕਿਨ ਆਸੇ-ਪਾਸੇ ਦੇ ਕਾਫੀ ਤੁਸੀਂ ਦੇਖ ਸਕਦੇ ਹੋ ਪੁਲ ਦੀ ਕਿੰਨੇ ਮਤਲਬ ਹਾਲਾਤ ਮਾੜੇ ਹੋਏ ਨਾ, ਇਹਨਾਂ ਨੂੰ ਮਤਲਬ ਕਾਫੀ ਦਿੱਕਤ ਹੋਈ ਹੈ ਪਬਲਿਕ ਨੂੰ ਇੱਧਰ ਆਉਣ ਜਾਣ ਨੂੰ।
ਪਹਾੜਾਂ 'ਚ ਹੋ ਰਹੀ ਤੇਜ਼ ਬਰਸਾਤ ਅਤੇ ਲਗਾਤਾਰ ਫਟ ਰਹੇ ਬੱਦਲਾਂ ਦਾ ਅਸਰ ਮੈਦਾਨੀ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਰਿਹਾ। ਅਤੇ ਇਸ ਵੇਲੇ ਅਸੀਂ ਜਿਹੜਾ ਮਾਧੋਪੁਰ ਹੈਡਵਰਕਸ ਤੇ ਖੜੇ ਹਾਂ। ਪਿੱਛੇ ਦੀ ਪਹਿਲੇ ਮੈਂ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ 1822 ਦੇ ਵਿੱਚ ਬਣੇ ਇਸ ਹੈਡਵਰਕਸ ਨੂੰ 1954 ਦੇ ਵਿੱਚ ਦੁਬਾਰਾ ਜਿਹੜਾ ਅਪਗ੍ਰੇਡ ਕੀਤਾ ਗਿਆ ਸੀਗਾ ਅਤੇ ਇਸ ਸਾਲ ਪਈ ਪਾਣੀ ਦੀ ਮਾਰ ਦੀ ਵਜ੍ਹਾ ਦੇ ਨਾਲ ਜਿਹੜੇ ਨੇ ਇਹਦੇ ਹਾਲਾਤ ਖਰਾਬ ਹੋਏ ਦਿਸ ਰਹੇ ਨੇ। ਪਿੱਛੇ ਦੀ ਇੱਕ ਵਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਰੇਲਿੰਗ ਜਿਹੜੀ ਆ ਪੂਰੀ ਤਰ੍ਹਾਂ ਟੁੱਟ ਚੁੱਕੀ ਆ ਅਤੇ ਇਸ ਪੁਲ ਦੇ ਉੱਤੇ ਜਿਹੜੀਆਂ ਦੋ ਪਾਰਕਾਂ ਦੀ ਵੀ ਉਸਾਰੀ ਕਰਵਾਈ ਗਈ ਸੀਗੀ ਤਾਂ ਜੋ ਸੈਲਾਨੀ ਇੱਥੇ ਆ ਕੇ ਇਸ ਅਲੌਕਿਕ ਨਜ਼ਾਰੇ ਦਾ ਲੁਤਫ ਲੈ ਸਕਣ, ਪਰ ਇਸ ਪਾਣੀ ਦੀ ਮਾਰ ਹੇਠ ਉਹ ਦੋਵੇਂ ਪਾਰਕਾਂ ਜਿਹੜੀਆਂ ਉਹ ਝੜ ਚੁੱਕੀਆਂ ਨੇ। ਅੱਗੇ ਦੀਆਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ ਪੁਲ ਵੀ ਜਿਹੜਾ ਇਸ ਵੇਲੇ ਪੂਰੀ ਤਰ੍ਹਾਂ ਖਸਤਾ ਹਾਲ ਹੋਇਆ ਪਿਆ, ਜਗ੍ਹਾ ਜਗ੍ਹਾ ਤੋਂ ਟੁੱਟਿਆ ਪਿਆ ਆ। ਦੱਸਿਆ ਜਾ ਰਿਹਾ ਕਿ ਜਿਸ ਵੇਲੇ ਪਾਣੀ ਵੱਧ ਆਇਆ ਸੀਗਾ, ਰਾਵੀ ਤੋਂ ਪਾਣੀ, ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਗਿਆ ਸੀਗਾ, ਤਾਂ ਪਾਣੀ ਵੱਧ ਆਉਣ ਕਰਕੇ ਗੇਟ ਖੋਲਣ ਦਾ ਵੀ ਟਾਈਮ ਜਿਹੜਾ ਮੁਲਾਜ਼ਮਾਂ ਨੂੰ ਨਹੀਂ ਮਿਲਿਆ, ਜਿਸ ਕਰਕੇ ਇਹੋ ਜਿਹੇ ਹਾਲਾਤ ਜਿਹੜੇ ਬਣੇ ਨੇ। ਇੱਕ ਵਾਰ ਮੁੜ ਕੇ ਮੈਂ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ ਇਸ ਪਾਸੇ ਪਹਿਲੇ ਜਿਹੜੀ ਆ ਪਾਰਕ ਸੀਗੀ, ਹੁਣ ਜਿਹੜਾ ਸਿਰਫ ਪਾਣੀ ਪਾਣੀ ਹੀ ਦਿਸ ਰਿਹਾ, ਹੋਰ ਕੁਝ ਵੀ ਇੱਥੇ ਨਹੀਂ ਦਿਸ ਰਿਹਾ। ਸੋ ਲਿਹਾਜ਼ਾ ਕਹਿ ਸਕਦੇ ਹਾਂ ਕਿ ਇੱਕ ਪਾਸੇ ਜਿੱਥੇ ਦਰਿਆਵਾਂ ਦੀ ਮਾਰ ਸਥਾਨਕ ਲੋਕਾਂ ਨੂੰ ਪਈ ਆ, ਉੱਥੇ ਹੀ ਮਾਧੋਪੁਰ ਹੈਡਵਰਕਸ ਜਿੱਥੋਂ ਕਿ ਪਾਣੀ ਪੰਜਾਬ ਦੇ ਵੱਖੋ ਵੱਖ ਜ਼ਿਲ੍ਹਿਆਂ ਨੂੰ ਜਾਂਦਾ ਹੈ, ਉੱਥੇ ਵੀ ਪਈ ਆ ਤੇ ਰਾਜਸਥਾਨ ਨੂੰ ਵੀ ਇੱਥੋਂ ਹੀ ਪਾਣੀ ਜਾਂਦਾ। ਸੋ ਲਿਹਾਜ਼ਾ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਨਾ ਘਟੀ ਅਤੇ ਇੱਥੋਂ ਦੀ ਜਿਹੜੀ ਆ ਮੁਰੰਮਤ ਨਾ ਹੋਈ ਤਾਂ ਵੱਡਾ ਨੁਕਸਾਨ ਜਿਹੜਾ ਉਹ ਝੇਲਣਾ ਪੈ ਸਕਦਾ। ਸੁਖਜਿੰਦਰ ਕੁਮਾਰ, News18 punjab, Pathankot.
ਸਰ, ਪਿੱਛੋਂ ਨਾ ਪਾਣੀ ਡੈਮ ਤੋਂ ਜ਼ਿਆਦਾ ਆਇਆ ਸੀ, ਦਰਿਆ ਦੇ ਜਿਹੜੇ ਗੇਟ ਹੈ ਨਾ, ਉਹ ਟੁੱਟ ਗਏ ਸੀ। ਉਹਦੇ ਕਾਰਨ ਪਾਣੀ ਸਾਰਾ ਹੀ ਇੱਧਰ ਨੂੰ ਆ ਗਿਆ। ਇੱਧਰ ਬੰਨ੍ਹ ਬੰਨ੍ਹਿਆ ਪਿਆ ਸੀ, ਨਵੀਂ ਨਹਿਰ ਬਣਨ ਡਈ ਸੀ, ਉਹ ਸਭ ਕੁਝ ਤੋੜ ਕੇ ਪਾਣੀ ਇੰਨਾ ਕੁ ਆ ਗਿਆ ਨਾ ਕਿ ਸਾਰੇ ਹੀ ਮਤਲਬ ਗੇਟ ਗੂਟ ਤੋੜ ਦਿੱਤੇ। ਜਿਹੜੇ ਇੱਥੇ ਵਿਚਾਰੇ ਡਿਪਟੀ ਵਾਲੇ ਕੰਮ ਨੌਕਰੀ ਕਰਦੇ ਸੀ ਇਸ ਮਹਿਕਮੇ ਦੇ ਵਿੱਚ, ਉਹਨਾਂ ਨੂੰ ਕਾਫੀ ਦਿੱਕਤ ਰਹੀ ਔਰ ਉਹਨਾਂ ਨੇ ਕੋਸ਼ਿਸ਼ ਕਾਫੀ ਕੀਤੀ ਗੇਟ ਖੋਲਣ ਦੀ, ਲੇਕਿਨ ਪਾਣੀ ਇੰਨਾ ਹੀ ਉਹਨਾਂ ਨੂੰ ਖੋਲਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ ਔਰ ਪੁਲ ਦੇ ਬਚਣ ਦੇ ਚਾਂਸ ਬਹੁਤ ਘੱਟ ਸੀਗਾ। ਇਹ ਜੋ ਪਾਰਕ ਬਣੀ ਸੀ, ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਕੁਝ ਪਾਣੀ ਨਾਲ ਵਹਿ ਗਿਆ ਔਰ ਲਾਗੇ ਦੇ ਪਿੰਡਾਂ ਨੂੰ ਇੰਨੀ ਮੁਸ਼ਕਲ ਪਈ, ਉਹ ਫਿਰ ਨਹਿਰ ਤੋੜਨ ਪਈ। ਉਸ ਪੁਲ ਤੋਂ ਗਾਂਹ ਮਸ਼ੀਨਾਂ ਲੈ ਕੇ ਪਿੰਡ ਦੇ ਸਰਪੰਚਾਂ ਸਾਰੇ ਰਲ ਕੇ ਨਹਿਰ ਤੋੜੀ, ਉਹ ਤਾਂ ਕਿ ਸਾਰੀ ਪਬਲਿਕ ਬਚ ਗਈ। ਇਹ ਤੁਸੀਂ ਦੇਖ ਸਕਦੇ ਹੋ, ਹੋਟਲਾਂ ਦੇ ਪਿੱਛੇ, ਮਾਰਕੀਟ ਦੇ ਪਿੱਛੇ ਪੂਰੀ ਹੀ ਪਾਣੀ ਭਰਿਆ ਪਿਆ ਸੀਗਾ। ਉੱਤੇ ਇਹਨਾਂ ਨੇ ਵਿਚਾਰਿਆਂ ਨੇ ਬਹੁਤ ਹੀ ਮੁਸ਼ਕਲ ਨਾਲ ਗੇਟ ਗੂਟ ਖੋਲ ਕੇ ਤੇ ਇਹਨਾਂ ਦਾ ਥੋੜਾ ਬਚਾਅ ਕੀਤਾ, ਲੇਕਿਨ ਆਸੇ-ਪਾਸੇ ਦੇ ਕਾਫੀ ਤੁਸੀਂ ਦੇਖ ਸਕਦੇ ਹੋ ਪੁਲ ਦੀ ਕਿੰਨੇ ਮਤਲਬ ਹਾਲਾਤ ਮਾੜੇ ਹੋਏ ਨਾ, ਇਹਨਾਂ ਨੂੰ ਮਤਲਬ ਕਾਫੀ ਦਿੱਕਤ ਹੋਈ ਹੈ ਪਬਲਿਕ ਨੂੰ ਇਧਰ ਆਉਣ ਜਾਣ ਨੂੰ।
ਪਹਾੜਾਂ 'ਚ ਹੋ ਰਹੀ ਤੇਜ਼ ਬਰਸਾਤ ਅਤੇ ਲਗਾਤਾਰ ਫਟ ਰਹੇ ਬੱਦਲਾਂ ਦਾ ਅਸਰ ਮੈਦਾਨੀ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਰਿਹਾ ਅਤੇ ਇਸ ਵੇਲੇ ਅਸੀਂ ਜਿਹੜਾ ਮਾਧੋਪੁਰ ਹੈਡਵਰਕਸ ਤੇ ਖੜੇ ਹਾਂ। ਪਿੱਛੇ ਦੀ ਪਹਿਲੇ ਮੈਂ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ 1822 ਦੇ ਵਿੱਚ ਬਣੇ ਇਸ ਹੈਡਵਰਕਸ ਨੂੰ 1954 ਦੇ ਵਿੱਚ ਦੁਬਾਰਾ ਜਿਹੜਾ ਅਪਗ੍ਰੇਡ ਕੀਤਾ ਗਿਆ ਸੀਗਾ ਅਤੇ ਇਸ ਸਾਲ ਪਈ ਪਾਣੀ ਦੀ ਮਾਰ ਦੀ ਵਜ੍ਹਾ ਦੇ ਨਾਲ ਜਿਹੜੇ ਨੇ ਇਹਦੇ ਹਾਲਾਤ ਖਰਾਬ ਹੋਏ ਦਿਸ ਰਹੇ ਨੇ। ਪਿੱਛੇ ਦੀ ਇੱਕ ਵਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਰੇਲਿੰਗ ਜਿਹੜੀ ਆ ਪੂਰੀ ਤਰ੍ਹਾਂ ਟੁੱਟ ਚੁੱਕੀ ਆ ਅਤੇ ਇਸ ਪੁਲ ਦੇ ਉੱਤੇ ਜਿਹੜੀਆਂ ਦੋ ਪਾਰਕਾਂ ਦੀ ਵੀ ਉਸਾਰੀ ਕਰਵਾਈ ਗਈ ਸੀਗੀ ਤਾਂ ਜੋ ਸੈਲਾਨੀ ਇੱਥੇ ਆ ਕੇ ਇਸ ਅਲੌਕਿਕ ਨਜ਼ਾਰੇ ਦਾ ਲੁਤਫ ਲੈ ਸਕਣ, ਪਰ ਇਸ ਪਾਣੀ ਦੀ ਮਾਰ ਹੇਠ ਉਹ ਦੋਵੇਂ ਪਾਰਕਾਂ ਜਿਹੜੀਆਂ ਉਹ ਝੜ ਚੁੱਕੀਆਂ ਨੇ। ਅੱਗੇ ਦੀਆਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ ਪੁਲ ਵੀ ਜਿਹੜਾ ਇਸ ਵੇਲੇ ਪੂਰੀ ਤਰ੍ਹਾਂ ਖਸਤਾ ਹਾਲ ਹੋਇਆ ਪਿਆ, ਜਗ੍ਹਾ ਜਗ੍ਹਾ ਤੋਂ ਟੁੱਟਿਆ ਪਿਆ ਆ। ਦੱਸਿਆ ਜਾ ਰਿਹਾ ਕਿ ਜਿਸ ਵੇਲੇ ਪਾਣੀ ਵੱਧ ਆਇਆ ਸੀਗਾ, ਰਾਵੀ ਤੋਂ ਪਾਣੀ, ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਗਿਆ ਸੀਗਾ, ਤਾਂ ਪਾਣੀ ਵੱਧ ਆਉਣ ਕਰਕੇ ਗੇਟ ਖੋਲਣ ਦਾ ਵੀ ਟਾਈਮ ਜਿਹੜਾ ਮੁਲਾਜ਼ਮਾਂ ਨੂੰ ਨਹੀਂ ਮਿਲਿਆ, ਜਿਸ ਕਰਕੇ ਇਹੋ ਜਿਹੇ ਹਾਲਾਤ ਜਿਹੜੇ ਬਣੇ ਨੇ। ਇੱਕ ਵਾਰ ਮੁੜ ਕੇ ਮੈਂ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ ਇਸ ਪਾਸੇ ਪਹਿਲੇ ਜਿਹੜੀ ਆ ਪਾਰਕ ਸੀਗੀ, ਹੁਣ ਜਿਹੜਾ ਸਿਰਫ ਪਾਣੀ ਪਾਣੀ ਹੀ ਦਿਸ ਰਿਹਾ, ਹੋਰ ਕੁਝ ਵੀ ਇੱਥੇ ਨਹੀਂ ਦਿਸ ਰਿਹਾ। ਸੋ ਲਿਹਾਜ਼ਾ ਕਹਿ ਸਕਦੇ ਆ ਕਿ ਇੱਕ ਪਾਸੇ ਜਿੱਥੇ ਦਰਿਆਵਾਂ ਦੀ ਮਾਰ ਸਥਾਨਕ ਲੋਕਾਂ ਨੂੰ ਪਈ ਆ, ਉੱਥੇ ਹੀ ਮਾਧੋਪੁਰ ਹੈਡਵਰਕਸ ਜਿੱਥੋਂ ਕਿ ਪਾਣੀ ਪੰਜਾਬ ਦੇ ਵੱਖੋ ਵੱਖ ਜ਼ਿਲ੍ਹਿਆਂ ਨੂੰ ਜਾਂਦਾ ਹੈ, ਉੱਥੇ ਵੀ ਪਈ ਆ ਤੇ ਰਾਜਸਥਾਨ ਨੂੰ ਵੀ ਇੱਥੋਂ ਹੀ ਪਾਣੀ ਜਾਂਦਾ। ਸੋ ਲਿਹਾਜ਼ਾ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਨਾ ਘਟੀ ਅਤੇ ਇੱਥੋਂ ਦੀ ਜਿਹੜੀ ਆ ਮੁਰੰਮਤ ਨਾ ਹੋਈ ਤਾਂ ਵੱਡਾ ਨੁਕਸਾਨ ਜਿਹੜਾ ਉਹ ਝੇਲਣਾ ਪੈ ਸਕਦਾ। ਸੁਖਜਿੰਦਰ ਕੁਮਾਰ, news18 punjab, Pathankot.